ਲਈ ਇੱਕ ਇਤਿਹਾਸਕ ਦਿਨ ਹੈ। ਡਿਪਟੀ DO madam Shrimati Ravinder Kaur ji. ਸਵਾਗਤ। ਮੈਂ ਬੇਨਤੀ ਕਰੂੰਗਾ ਬੱਚਿਆਂ ਨੂੰ ਮਿਆਰੀ ਸਿੱਖਿਆ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਚਨਬੱਧ ਹੈ। ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ, ਜਿਨ੍ਹਾਂ ਦੀ ਅਣਥੱਕ ਯਤਨਾਂ ਸਦਕਾ ਹਲਕਾ ਲਹਿਰਾ ਦਾ ਹਰ ਇੱਕ ਸਰਕਾਰੀ ਸਕੂਲ ਦੀ ਨੁਹਾਰ ਬਦਲੀ ਜਾ ਚੁੱਕੀ ਹੈ, ਬਿਹਤਰੀਨ ਸੁਵਿਧਾਵਾਂ ਮਿਲ ਰਹੀਆਂ ਨੇ। ਅੱਜ ਦਾ ਕੋਈ ਵੀ ਸਰਕਾਰੀ ਸਕੂਲ ਕਿਸੇ ਵੀ ਪ੍ਰਾਈਵੇਟ ਸਕੂਲ ਤੋਂ
ਰਾਮ ਦਾ। ਸੋ ਮੈਂ ਆਪਣੀ ਸਮੁੱਚੀ ਐਜੂਕੇਸ਼ਨ ਟੀਮ ਵੱਲੋਂ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੀ ਹਾਂ। ਸਿੱਖਿਆ ਕ੍ਰਾਂਤੀ ਤਹਿਤ ਕੀਤੇ ਜਾ ਰਹੇ ਉਪਰਾਲੇ ਦੇ ਅਸੀਂ ਸਾਰੇ ਹਾਣੀ ਹਾਂ। ਹਰ ਸਕੂਲ ਦੇ ਵਿੱਚ ਨਵੀਨੀਕਰਨ ਹੋ ਰਿਹਾ ਹੈ, ਜਿਹਦਾ ਲਾਭ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਹੁੰਦਾ ਰਹੇਗਾ। ਮਹਾਨ ਦੇਸ਼ ਜਿਹੜੇ ਹੈ, ਉਹ ਆਪਣੇ ਆਉਣ ਵਾਲੀ ਪੀੜ੍ਹੀ ਦਾ ਬਹੁਤ ਖਿਆਲ ਰੱਖਦੇ ਹਨ। ਸੋ ਉਹਨਾਂ ਉਪਰਾਲੇ ਤਹਿਤ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੁਚੱਜੇ ਨਾਗਰਿਕ ਅਤੇ ਹੋਣਹਾਰ, ਕਾਬਿਲ, ਹੁਨਰਮੰਦ ਦੇਸ਼ਵਾਸੀ ਬਣਾਉਣ ਦੇ ਵਿੱਚ ਸਫਲ ਹੋਵਾਂਗੇ। ਮੈਂ ਆਪ ਸਾਰਿਆਂ ਦਾ ਇੱਕ ਵਾਰ ਫੇਰ ਇੱਥੇ ਆਉਣ ਤੇ ਜੀ ਆਇਆਂ ਕਹਿੰਦੀ ਹਾਂ। Thank you very much.
Kaur, daughter of ਤੋਂ ਇਲਾਵਾ ਪਹਿਲੀਆਂ ਤਿੰਨ ਪੋਜੀਸ਼ਨਾਂ ਅੱਠਵੀਂ ਦੀਆਂ ਬੋਰਡ ਪ੍ਰੀਖਿਆ ਦੇ ਵਿੱਚ। ਇੱਕ ਯਾਦਗਾਰੀ ਚਿੰਨ੍ਹ ਇਸ ਸਕੂਲ ਵੱਲੋਂ, ਡਿਪਟੀ DO madam ਵੱਲੋਂ ਸਕੂਲ ਮੁਖੀ ਸ਼੍ਰੀ ਕ੍ਰਿਸ਼ਨ ਲਾਲ ਜੀ, ਇਹਨਾਂ ਦੀ ਪ੍ਰਧਾਨਗੀ ਹੇਠ ਅੱਜ ਦਾ ਜੋ
ਇੱਕ ਬਹੁਤ ਵੱਡੀ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਵਿੱਢੀ। ਉਸੇ ਮੁਹਿੰਮ ਦੇ ਤਹਿਤ ਅੱਜ ਇੱਥੇ ਪਿੰਡ ਸਲੇਮਗੜ੍ਹ ਦੇ ਵਿੱਚ ਮੇਰੇ ਨਾਲ ਪਹੁੰਚੇ ਸਾਡੇ ਮੈਡਮ ਡਿਪਟੀ DO, school ਦੇ ਹੈੱਡ ਟੀਚਰ ਤੇ ਟੀਚਰ ਸਾਹਿਬਾਨ, ਸਿੱਖਿਆ ਵਿਭਾਗ ਦੇ ਹੋਰ ਵੀ ਅਧਿਕਾਰੀ ਸਾਡੇ ਨਾਲ ਆਏ ਆ ਤੇ ਬੱਚਿਆਂ ਦੇ ਪੇਰੈਂਟਸ ਤੇ ਪਿਆਰੇ ਬੱਚਿਓ, ਅੱਜ ਜੋ ਪੰਜਾਬ ਸਰਕਾਰ ਨੇ 2022 ਦੇ ਵਿੱਚ ਤੁਸੀਂ ਸਰਕਾਰ ਬਣਾਈ ਸੀ, ਉਸ ਸਮੇਂ ਇੱਕ ਵਾਅਦਾ ਕੀਤਾ ਸੀ ਤੁਹਾਡੇ ਨਾਲ ਕਿ ਜੇ ਸਾਡੀ ਸਰਕਾਰ ਬਣੀ ਤਾਂ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵੱਡੀਆਂ ਪੁਲਾਂਘਾਂ ਵੀ ਪੱਟਾਂਗੇ ਤੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਵਾਂਗੇ। ਅਸੀਂ ਇਹ ਵਾਅਦਾ ਕੀਤਾ ਸੀ। ਅੱਜ ਉਸੇ ਕੜੀ ਦੇ ਤਹਿਤ ਅਸੀਂ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ, ਸਾਨੂੰ ਦੱਸਦਿਆਂ ਫਖਰ ਮਹਿਸੂਸ ਹੁੰਦਾ ਕਿ ਕੋਈ ਸਮਾਂ ਸੀ ਜਦੋਂ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੋਇਆ ਕਰਦੇ ਸੀ, ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਹੋਇਆ ਕਰਦੀ ਸੀ, ਸਕੂਲਾਂ ਦੇ ਵਿੱਚ ਪੜ੍ਹਨ ਦੇ ਲਈ ਕਮਰੇ ਨਹੀਂ ਹੋਇਆ ਕਰਦੇ ਸੀ, ਬੈਠਣ ਦੇ ਲਈ ਤੱਪੜ ਨਹੀਂ ਹੋਇਆ ਕਰਦੇ ਸੀ। ਅਜਿਹਾ ਮਾਹੌਲ ਸੀ। ਕੁਝ ਸਾਲ ਪਹਿਲਾਂ ਹੀ ਤੁਸੀਂ ਦੇਖਿਆ ਹੀ ਹੈ। ਸੋ ਅਸੀਂ ਇਹ ਮਹਿਸੂਸ ਕੀਤਾ ਹੈ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਮਨੀਸ਼ ਸਿਸੋਦੀਆ, ਜਿਨ੍ਹਾਂ ਤੋਂ ਅਸੀਂ ਗਾਈਡੈਂਸ ਲਈ, ਜਿਨ੍ਹਾਂ ਨੇ ਦਿੱਲੀ ਦੇ ਸਕੂਲਾਂ 'ਚ ਐਸੀ ਕ੍ਰਾਂਤੀ ਲਿਆਂਦੀ ਕਿ ਪੂਰਾ ਦੇਸ਼ ਨਹੀਂ, ਪੂਰਾ ਸੰਸਾਰ ਮੰਨਣ ਲੱਗਿਆ ਕਿ ਮਨੀਸ਼ ਸਿਸੋਦੀਆ ਨੇ ਜੋ ਕੰਮ ਸਿੱਖਿਆ ਦੇ ਖੇਤਰ ਦੇ ਵਿੱਚ ਕੀਤੇ ਆ, ਕਿਸੇ ਨਹੀਂ ਕੀਤੇ। ਸੋ ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਸਿੱਖਿਆ ਦੇ ਵਿੱਚ ਸੁਧਾਰ ਲਿਆਉਣੇ ਸ਼ੁਰੂ ਕੀਤੇ। ਅੱਜ ਪੰਜਾਬ ਦਾ ਕੋਈ ਸਕੂਲ ਐਸਾ ਨਹੀਂ ਜਿੱਥੇ ਚਾਰ ਦੀਵਾਰੀ ਨਾ ਹੋਵੇ। ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਜਿੱਥੇ ਟਾਇਲਟਸ ਨਾ ਹੋਣ ਤੇ ਬੱਚਿਆਂ ਨੂੰ ਤੱਪੜਾਂ ਤੋਂ ਮੁਕਤੀ ਦਿੱਤੀ, 1 ਲੱਖ ਡੈਸਕ ਬਣਾ ਕੇ ਦਿੱਤੇ, ਸਕੂਲ ਆਫ ਐਮੀਨੈਂਸ ਬਣਾਏ, ਸਕੂਲਾਂ ਦੇ ਵਿੱਚ ਕਮਰੇ ਬਣਾਏ, ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਸੀ, ਕੋਈ ਲੈਬ ਚਾਹੀਦੀ ਆ, ਕੋਈ ਕੰਪਿਊਟਰ ਚਾਹੀਦੇ ਆ, ਉਹ ਸਾਰਾ ਕੁਝ ਅਸੀਂ ਕਰਕੇ ਦਿੱਤਾ। ਆਪਣੇ ਸਕੂਲ ਦੇ ਵਿੱਚ ਵੀ ਜਿੰਨੇ ਪੈਸੇ ਦੀ ਇੱਥੇ ਡਿਮਾਂਡ ਕੀਤੀ ਗਈ ਸੀ, ਬੇਸ਼ੱਕ ਚਾਰ ਦੀਵਾਰੀ ਦੇ ਲਈ, ਬੇਸ਼ੱਕ ਕਿਸੇ ਹੋਰ ਕੰਮ ਦੇ ਲਈ, ਇਹ ਜੋ ਵੀ ਤੁਸੀਂ ਡਿਮਾਂਡ ਕੀਤੀ ਸੀ, ਅਸੀਂ ਸਾਰੀ ਪੂਰੀ ਕੀਤੀ। ਉਸੇ ਕੜੀ ਦੇ ਤਹਿਤ ਅੱਜ ਆਏ ਹਾਂ ਅਸੀਂ।
ਤੇ ਪ੍ਰਾਇਮਰੀ ਦੇ ਵਿੱਚ 100 ਬੱਚੇ ਆ, 100 ਬੱਚਿਆਂ ਦੇ ਮਗਰ 4 ਟੀਚਰ ਨੇ, 25 ਬੱਚਿਆਂ ਦੇ ਪਿੱਛੇ ਇੱਕ ਟੀਚਰ ਹੈ। ਤੇ ਮਿਡਲ ਸਕੂਲ ਦੇ ਵਿੱਚ 79 ਬੱਚੇ ਨੇ ਤੇ ਟੀਚਰ 5 ਨੇ। ਕਹਿਣ ਤੋਂ ਭਾਵ 16 ਬੱਚਿਆਂ ਦੇ ਪਿੱਛੇ ਇੱਕ ਟੀਚਰ ਹੈ। ਕਿ ਸਾਡੀ ਸੋਚ ਕੀ ਹੈ? ਹੁਣ ਜੇ ਸਕੂਲਾਂ ਦੇ ਵਿੱਚ ਟੀਚਰ ਹੀ ਨਹੀਂ ਪੜ੍ਹਾਉਣ ਨੂੰ, ਤਾਂ ਕਿਉਂ ਤਾਂ ਮਾਂ-ਬਾਪ ਬੱਚਿਆਂ ਨੂੰ ਦਾਖਲ ਕਰਾਉਣਗੇ ਤੇ ਬੱਚੇ ਕਿਵੇਂ ਪੜ੍ਹਨਗੇ? ਸੋ ਅਸੀਂ 12,000 ਟੀਚਰ ਭਰਤੀ ਕੀਤੇ। ਪੁਰਾਣੇ ਟੀਚਰ ਜਿਨ੍ਹਾਂ ਦਾ ਸ਼ੋਸ਼ਣ ਹੁੰਦਾ ਸੀ, ਅਸੀਂ ਉਹਨਾਂ ਨੂੰ ਚੰਗੀਆਂ ਤਨਖਾਹਾਂ ਦਿੱਤੀਆਂ ਤਾਂ ਜੋ ਜੀ ਲਾ ਕੇ ਆਪਣੇ ਬੱਚਿਆਂ ਨੂੰ ਪੜ੍ਹਾ ਸਕਣ। ਤੇ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਪੂਰੇ ਪੰਜਾਬ ਦੇ ਸਾਡੇ ਟੀਚਰ ਸਾਹਿਬਾਨ ਪੂਰੀ ਮਿਹਨਤ ਦੇ ਨਾਲ ਤੁਹਾਡੇ ਬੱਚਿਆਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਸਮਝ ਕੇ ਪੜ੍ਹਾ ਰਹੇ ਨੇ ਤੇ ਵੱਡੀਆਂ ਪ੍ਰਾਪਤੀਆਂ ਬੱਚਿਆਂ ਨੇ ਇਸੇ ਲਈ ਕੀਤੀਆਂ ਨੇ। ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਉਹਨਾਂ ਨੇ। ਅੱਜ ਮੈਂ ਇੱਥੇ ਦੀ ਗੱਲ ਕਰਾਂ, ਆਪਣੇ ਸਕੂਲ ਦੇ ਵਿੱਚ ਹੀ 6 ਬੱਚੇ ਕਰੀਬ, ਮੁਸਕਾਨ ਹੈ, ਗਗਨਦੀਪ ਹੈ, ਸੁਰਿੰਦਰ ਸਿੰਘ ਹੈ, ਅਮਨਦੀਪ ਕੌਰ ਹੈ, ਜੋਤੀ ਕੌਰ ਹੈ, ਡਿੰਪਲ ਕੌਰ ਹੈ। ਇਹਨਾਂ ਬੱਚਿਆਂ ਨੇ NMMS ਦਾ ਟੈਸਟ ਪਾਸ ਕਰਕੇ ਅੱਜ ਉਹਨਾਂ ਸਾਰੇ ਬੱਚਿਆਂ ਨੂੰ ਵਜ਼ੀਫੇ ਮਿਲ ਰਹੇ ਨੇ। ਇੱਥੇ ਉਹ ਬੈਠੇ ਨੇ, ਅੱਛਾ ਆ ਇੱਧਰ ਬੈਠੇ ਨੇ ਬੱਚੇ। ਕਿਉਂ ਬੇਟਾ ਅੱਗੇ ਆਓ। ਹਰ ਮਹੀਨੇ ਵਜ਼ੀਫਾ ਦੇਣਾ, ਨਹੀਂ ਤਾਂ ਬੱਚਿਆਂ ਦੀਆਂ ਮੁੱਢਲੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦਾ ਸੀ, ਵਜ਼ੀਫੇ ਕੌਣ ਦਿੰਦਾ ਸੀ ਇੱਥੇ? ਸੋ ਅਸੀਂ ਇਹ ਮਹਿਸੂਸ ਕੀਤਾ ਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ, ਬੱਚਿਆਂ ਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਜਦੇ ਆਏ। ਸੋ ਇਹਨਾਂ ਬੱਚਿਆਂ ਨੂੰ ਵਜ਼ੀਫੇ ਮਿਲ ਰਹੇ ਨੇ, ਮਾਂ-ਬਾਪ ਦੀ ਵੀ ਖੁਸ਼ੀ ਦਾ ਟਿਕਾਣਾ ਨਹੀਂ ਹੁੰਦਾ, ਉਹਨਾਂ ਨੂੰ ਪਤਾ ਲੱਗਦਾ ਸਾਡੇ ਬੱਚੇ ਇੰਨੇ ਹੁਸ਼ਿਆਰ ਨੇ। ਸੋ ਇਹ ਕੁਛ ਅਸੀਂ ਕੀਤਾ। ਇਹ ਸਕੂਲ ਆਪਣੇ ਕਈ ਬੱਚੇ ਹੋਰ ਨੇ ਜਿਨ੍ਹਾਂ ਨੇ ਸਾਇੰਸ ਮਾਡਲ ਜ਼ਿਲ੍ਹਾ ਪੱਧਰ ਤੇ ਭਾਗੀਦਾਰੀ ਕੀਤੀ। ਸੁਖਜੀਤ ਕੌਰ ਹੈ ਬੇਟੀ, ਰਮਨਦੀਪ ਹੈ ਪੁੱਤਰੀ ਗੁਲਾਬ ਸਿੰਘ, ਉਹਨੇ 86.5 ਨੰਬਰ ਪ੍ਰਾਪਤ ਕੀਤੇ। ਮਨਦੀਪ ਕੌਰ ਨੇ 92.5 ਨੰਬਰ ਪ੍ਰਾਪਤ ਕੀਤੇ ਪਰਸੈਂਟ ਤੇ ਖੁਸ਼ਪ੍ਰੀਤ ਕੌਰ ਨੇ 87.33% ਨੰਬਰ ਪ੍ਰਾਪਤ ਕੀਤੇ। ਸਰਕਾਰੀ ਸਕੂਲਾਂ ਦੇ ਬੱਚਿਆਂ ਨੇ JEE ਦੀ ਮੇਨ ਪ੍ਰੀਖਿਆ ਸੀ ਜਿਹੜੀ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਪਾਸ ਕੀਤੀ ਹੈ। ਸੋ ਇਹ ਸਟੈਂਡਰਡ ਹੈ, ਇਹ ਜੋ ਸਰਕਾਰ ਨੇ ਸੋਚਿਆ ਸੀ ਉਹਦਾ ਨਤੀਜਾ ਹੈ। ਤੇ ਸਰਕਾਰ ਨੇ ਸੋਚਿਆ ਬਹੁਤ ਕੁਝ ਹੈ, ਇਕੱਲਾ ਇਹ ਨਹੀਂ ਕਿ ਅਸੀਂ ਬੱਚਿਆਂ ਨੂੰ ਇਕੱਲਾ ਪੜ੍ਹਾ ਦੇਣਾ, ਅਸੀਂ ਉਹਨਾਂ ਨੂੰ ਨੌਕਰੀਆਂ ਦੇਣੀਆਂ ਨੇ ਅੱਗੇ।